ਦੋਸਤੋ, ਅੱਜ ਰਣਜੀਤ ਐਵਨਿਊ ਵਿਖੇ ਪਾਈਟੈਕਸ ਮੇਲਾ ਦੋ ਹਜ਼ਾਰ ਚੌਵੀ ਦਾ ਆਗਾਜ਼ ਹੋ ਚੁੱਕਾ ਹੈ ਤੇ ਇੱਥੇ ਤੁਰਕੀ, ਅਫਗਾਨਿਸਤਾਨ, ਪਾਕਿਸਤਾਨ ਤੇ ਹੋਰ ਦੇਸ਼ਾਂ ਤੋਂ ਇੱਥੇ ਵਪਾਰੀ ਆਪਣਾ ਸਮਾਨ ਲੈ ਕੇ ਵੇਚਣਗੇ। ਉਹਨਾਂ ਨੂੰ ਵਪਾਰ ਕਰਨ ਦਾ ਆਦਾਨ ਪ੍ਰਦਾਨ ਵੀ ਹੋਵੇਗਾ ਤੇ ਇਸ ਲਈ ਇਹ ਪਾਈਟੈਕਸ ਮੇਲਾ ਜਿਹੜਾ ਕਿ ਇਹ ਪੰਜ ਤਰੀਕ ਤੋਂ ਸ਼ੁਰੂ ਹੋ ਰਿਹਾ ਤੇ ਨੌਂ ਤਰੀਕ ਤੱਕ ਚੱਲੇਗਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਮੇਲੇ ਵਿੱਚ ਹਾਜ਼ਰੀ ਲਵਾਉਣੀ ਚਾਹੀਦੀ ਹੈ।
ਅ, ਪੂਰੇ ਭਾਰਤ ਦੇਸ਼ ਤੋਂ ਅ, ਸਾਨੂੰ ਕਲਚਰ ਤੇ ਉਹਨਾਂ ਦੇ ਜਿਹੜੇ ਹਿਸਟੋਰੀਕਲ ਤੇ ਕਲਚਰਲ ਪ੍ਰੋਡਕਟਸ ਹੈਗੇ ਹੈ, ਉਹ ਸਾਨੂੰ ਇੱਥੇ ਮਿਲਣਗੇ। ਨਾਲੇ ਸਪੈਸ਼ਲੀ ਇਸ ਵਾਰੀ ਪ੍ਰਸ਼ਾਸਨ ਵੱਲੋਂ ਇਸ ਅਸੀਂ ਇਹ ਕਰ ਰਹੇ ਹੈਗੇ ਹਾਂ ਕਿ ਜਿਹੜੇ ਅ, ਸਾਡੇ ਸਕੂਲਾਂ ਦੇ ਬੱਚੇ ਬਿਜ਼ਨਸ ਬਲਾਸਟਰ ਦੇ ਵਿੱਚ ਉਹਨਾਂ ਦੇ ਬਹੁਤ ਹੀ ਅਨੋਖੇ ਪ੍ਰੋਡਕਟ ਸੀਗੇ, ਉਹ ਅਸੀਂ ਇੱਥੇ ਡਿਸਪਲੇ ਕਰ ਰਹੇ ਹਾਂ। ਸਾਡੇ ਪਰਸਨਸ ਵਿਦ ਸਪੈਸ਼ਲ ਐਬਿਲਿਟੀਜ਼, ਉਹਨਾਂ ਦੇ ਬਹੁਤ ਹੀ ਵਧੀਆ ਪ੍ਰੋਡਕਟਸ ਹੈਗੇ ਆ, ਉਹ ਵੀ ਅਸੀਂ ਇੱਥੇ ਡਿਸਪਲੇ ਕਰ ਰਹੇ ਹੈਗੇ ਹਾਂ।
Thank you, ma'am. ਹੁਣ ਮੈਂ ਸੀਪੀ ਸਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਮੀਡੀਆ ਨਾਲ ਆਪਣੀ ਪੁਆਇੰਟਸ ਰੱਖਣ।
ਸਾਨੂੰ ਸਾਰਿਆਂ ਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਪਾਈਟੈਕਸ ਜਿਹੜਾ ਸਾਡੇ ਗੁਰੂ ਨਗਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹਨਾਂ ਦਿਨਾਂ 'ਚ ਇਹ ਇੱਥੇ ਐਗਜ਼ਿਬਿਟ ਹੋਏਗਾ। ਪੁਲਿਸ ਦੇ ਦੋ ਮੇਨ ਮੁੱਦੇ ਆ, ਟ੍ਰੈਫਿਕ ਤੇ ਸਿਕਿਉਰਿਟੀ। ਉਹਦੇ 'ਚ ਅਸੀਂ ਸਾਰੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਸੋ that residents ਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਔਰ ਜਿਹੜੇ ਇੱਥੇ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਪਾਰਕਿੰਗ ਵਗੈਰਾ ਦੀ ਫੈਸਿਲਿਟੀਜ਼ ਜਿਹੜੀਆਂ ਉਹ ਬੜਾ ਕੰਫਰਟੇਬਲ ਹੋਣ। Thank you.
Thank you, C P sir. ਤੁਹਾਡੀ ਸਪੋਰਟ ਹਮੇਸ਼ਾ ਹੀ ਪੁਲਿਸ ਦੀ, ਪ੍ਰਸ਼ਾਸਨ ਦੀ ਸਾਨੂੰ ਰਹੀ ਹੈ। ਤੇ ਮੈਂ ਧਾਲੀਵਾਲ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਰ ਕਿ ਪਿਛਲੇ ਸਾਲ ਵੀ ਤਿੰਨ ਲੱਖ ਤੋਂ ਜ਼ਿਆਦਾ ਫੁੱਟਫਾਲ ਸੀਗਾ ਇੱਥੇ ਤੇ ਇਸ ਸਾਲ ਵੀ ਆਰ ਐਕਸਪੈਕਟਿੰਗ ਕਿ ਸਾਢੇ ਤਿੰਨ ਕ੍ਰਾਸ ਕਰੇਗਾ ਜੀ। ਤੇ इसके साथ ही ਮੈਂ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਉਹ ਵੀ ਆਪਣੇ ਵਿਸ਼ੇਸ ਪਾਈਟੈਕਸ ਕੇ लिए ਦੇਂ ਜੀ।
ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢ ਕੇ ਆਏ। ਇਹ ਜਿਹੜਾ ਮੇਲਾ ਹਰ ਸਾਲ ਹੀ ਪਾਈਟੈਕਸ ਦਾ ਲੱਗਦਾ, ਐਤਕਾਂ ਚੌਵੀ ਦਾ ਇਸ ਸਾਲ ਦਾ ਮੇਲਾ ਪੰਜ ਦਸੰਬਰ ਤੋਂ ਜਿਹੜਾ ਸ਼ੁਰੂ ਹੋ ਰਿਹਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਛੇ ਸੌ ਦੇ ਕਰੀਬ ਜਿਹੜੇ ਸਟਾਲ ਲੱਗਣੇ ਆ ਵੱਖ-ਵੱਖ ਚੀਜ਼ਾਂ ਦੇ, ਵੱਖ-ਵੱਖ ਦੇਸ਼ਾਂ ਤੋਂ ਵੀ ਆਉਣਗੇ, ਦੇਸ਼ ਦੇ ਬਾਕੀ ਹਿੱਸਿਆਂ ਤੋਂ ਵੀ ਆਉਣਗੇ ਔਰ ਪੰਜਾਬ ਦੇ ਵੀ ਵੱਖ-ਵੱਖ ਹਿੱਸਿਆਂ ਤੋਂ ਆ ਕੇ ਹਰ ਬੰਦਾ ਜਿਹੜਾ, ਹਰ ਸੰਸਥਾ ਜਿਹੜੀ ਹੈ, ਵੱਖ-ਵੱਖ ਜਿਹੜੇ ਗਰੁੱਪ ਹੈ, ਉਹ ਆਪਣੀ ਪੇਸ਼ਕਾਰੀ ਜਿਹੜੀ ਹੈ ਉਹ ਕਰਨਗੇ। ਔਰ ਬਹੁਤ ਮੈਂ ਦੇਖਿਆ ਇਹਨਾਂ ਮੇਲਿਆਂ 'ਚ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ, ਇਹਨਾਂ 'ਚੋਂ ਬਹੁਤ ਵੱਡੀਆਂ ਚੀਜ਼ਾਂ ਸਿੱਖਣ ਲਈ ਮਿਲਦੀਆਂ। ਸਾਡਾ ਜਿਹੜਾ ਟ੍ਰੇਡ ਹੈ, ਸਾਡਾ ਟ੍ਰੇਡ ਦਾ ਜਿਹੜਾ ਆਦਾਨ ਪ੍ਰਦਾਨ ਹੈ, ਇੱਕ ਦੂਜੇ ਦੇ ਨਾਲ ਸਾਂਝਾ ਕਰਨਾ ਕਿ ਕੇਰਲਾ 'ਚ ਕੀ ਹੋ ਰਿਹਾ, ਅੰਮ੍ਰਿਤਸਰ 'ਚ ਕੀ ਹੋ ਰਿਹਾ, ਮਹਾਰਾਸ਼ਟਰ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ, ਉੜੀਸਾ 'ਚ ਕੀ ਹੋ ਰਿਹਾ, ਯੂਪੀ 'ਚ ਕੀ ਹੋ ਰਿਹਾ, ਕਿੱਦਾਂ ਦੇ ਪ੍ਰੋਡਕਟ ਜਿਹੜੇ ਆ ਉੱਥੇ ਖਾਣ ਵਾਲੇ ਕਿੱਦਾਂ ਦੇ ਆ, ਪਹਿਨਣ ਵਾਲੇ ਕਿੱਦਾਂ ਦੇ ਆ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਆ ਉਹ ਇੱਥੇ ਉਹਦਾ ਆਦਾਨ ਪ੍ਰਦਾਨ ਜਿਹੜਾ ਹੋਊਗਾ। ਉਹਦਾ ਸਾਡੇ ਅੰਮ੍ਰਿਤਸਰ ਲਈ ਮਾਣ ਵਾਲੀ ਗੱਲ ਹੈ ਕਿ ਮੇਲਾ ਇੱਥੇ ਲੱਗ ਰਿਹਾ ਔਰ ਸਾਨੂੰ ਵੀ ਬਹੁਤ ਫਾਇਦਾ ਹੋਊਗਾ, ਅੰਮ੍ਰਿਤਸਰ ਨੂੰ ਵੀ, ਪੰਜਾਬ ਨੂੰ ਵੀ ਔਰ ਦੇਸ਼ ਦੇ ਵਿੱਚ ਵੀ ਇਹਦਾ ਬਹੁਤ ਫਾਇਦਾ ਹੋਊਗਾ, ਕਿਉਂਕਿ ਜਦੋਂ ਆਪਾਂ ਜਦੋਂ ਆਪਾਂ ਆਦਾਨ ਪ੍ਰਦਾਨ ਕਰਾਂਗੇ ਤੇ ਉਦੋਂ ਚੀਜ਼ਾਂ ਜਦੋਂ ਆਪਾਂ ਇੱਕ ਦੂਜੇ ਦੇ ਨਾਲ ਇੰਟਰੋਡਿਊਸ ਕਰਦੇ ਹਾਂ, ਉਹ ਬਹੁਤ ਸਾਰਾ ਸਾਡੇ ਸਮਾਜ ਨੂੰ, ਸਾਡੀਆਂ ਸਰਕਾਰਾਂ ਨੂੰ ਜਿਹੜਾ ਉਹ ਫਾਇਦਾ ਹੁੰਦਾ। ਸੋ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਲੋੜ ਪਵੇ, ਕਿਸੇ ਵੀ ਕਿਸਮ ਦੀ ਹੈਲਪ ਦੀ ਲੋੜ ਪਵੇ, ਸਾਡੇ ਡੀਸੀ ਸਾਹਿਬ, ਸਾਡੇ ਸੀਪੀ ਸਾਹਿਬ, ਹੋਰ ਵੀ ਕੋਈ ਲੋੜ ਪਵੇ ਤੇ ਸਾਡਾ ਪੂਰਾ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਨਾਲ ਹੈ। ਮੈਂ ਤੁਹਾਡੇ ਥਰੂ ਜਿੱਦਾਂ ਹੁਣੇ ਹੀ ਸਰ ਦੱਸ ਰਹੇ ਕਿ ਤਿੰਨ ਲੱਖ ਦੇ ਕਰੀਬ ਪਿਛਲੀ ਵਾਰ ਲੋਕ ਜਿਹੜੇ ਆਏ ਸੀਗੇ, ਮੈਂ ਬੇਨਤੀ ਕਰੂੰਗਾ ਸਾਰੇ ਪੰਜਾਬੀਆਂ ਨੂੰ, ਬਾਹਰੋਂ ਦੇਸ਼ ਵਾਸੀਆਂ ਨੂੰ ਵੀ ਕਿ ਜਿੱਦਾਂ ਚਾਰ ਮੁਲਕਾਂ ਦੇ ਵੀ ਬਾਹਰੋਂ, ਪਾਕਿਸਤਾਨ ਵਗੈਰਾ ਤੋਂ ਵੀ ਆ ਰਹੇ, ਇਹਦਾ ਫਾਇਦਾ ਆਪਾਂ ਉਠਾਈਏ, ਇੱਥੇ ਆ ਕੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰੀਏ, ਆਪਣੇ ਟ੍ਰੇਡ ਦੀ ਜਿਹੜੀ ਆ ਆਦਾਨ ਪ੍ਰਦਾਨ ਕਰਕੇ ਆਪਣੇ ਕਿੱਤਾ ਜਿਹੜਾ ਉਹਨੂੰ ਵੀ ਵਧਾਈਏ, ਉਹਦਾ ਫਾਇਦਾ ਵੀ ਹੋਊਗਾ ਤੁਹਾਨੂੰ ਜਾਤੀ ਤੌਰ ਤੇ ਵੀ, ਸਮਾਜ ਨੂੰ ਵੀ, ਸਾਰਿਆਂ ਨੂੰ ਵੀ। ਸੋ ਮੈਂ ਸਮਝਦਾ ਕਿ ਸਾਰਿਆਂ ਨੂੰ ਵੱਡੀ ਗਿਣਤੀ 'ਚ ਇਹਦੇ ਸ਼ਾਮਲ ਹੋਣਾ ਚਾਹੀਦਾ, ਵੱਡੀ ਗਿਣਤੀ 'ਚ ਆ ਕੇ ਦੇਖਣਾ ਚਾਹੀਦਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਕਿੱਦਾਂ ਵੱਖ-ਵੱਖ ਸਟੇਟਾਂ ਇੰਡੀਆ ਦੀਆਂ ਜਿਹੜਾ ਕਲਚਰ ਹੈ, ਜੇ ਆਪਾਂ ਪੂਰੇ ਇੰਡੀਆ ਦਾ ਕਲਚਰ ਹੀ ਵੇਖ ਲਈਏ ਉਹ ਹੀ ਬਹੁਤ ਵੱਡੀ ਗੱਲ ਹੋਊਗੀ। ਬੜੀਆਂ ਪੇਸ਼ਕਾਰੀਆਂ ਹੋਣਗੀਆਂ ਬਾਹਰ ਦੇ ਕਲਚਰ ਵਾਲੇ ਵੀ, ਜਿਹੜੇ ਰਾਜਸਥਾਨ ਵਾਲੇ ਜਾਂ ਦੂਜੇ ਕਲਚਰ, ਬਹੁਤ ਅਮੀਰ ਕਲਚਰ ਹੈ ਹਿੰਦੁਸਤਾਨ ਦਾ, ਉਹ ਸਾਰੇ ਹੋਣਗੇ ਤਾਂ ਉਹਦਾ ਅਸੀਂ ਲੁਤਫ ਵੀ ਉਠਾਵਾਂਗੇ।